ਹਾਏ ਹਾਏ, ਮਸਾਂ ਹੀ ਕਾਬੂ ਆਈ ਸੀਗੀ। ਅਜੇ ਤੇ ਝਾੜੂ ਨੂੰ ਹੱਥ ਹੀ ਲਾਇਆ ਵਾ, ਇਹ ਵਈ ਪਤਾ ਨਹੀਂ ਕਿੱਥੋਂ ਆ ਗਿਆ ਵਿੱਚ ਹੀ। ਹੈਂ, ਹੁਣ ਤੇ ਇੱਕ ਪੰਗਾ ਪੈਣਾ ਵਾ, ਹੁਣ ਕਈ ਪੰਗੇ ਪੈਣੇ ਆ। ਹੁਣ ਸਨੀ ਦੇ ਕੰਨਾਂ ਤੱਕ ਗੱਲ ਜਾਣੀ ਆ ਵੀ ਤੇਰੀ ਮਾਂ ਨੇ ਮੇਰੇ ਕੋਲ ਝਾੜੂ ਲਵਾਏ, ਝਾੜੂ ਤੇ ਔਂਤਰਾ ਮਾਸਾ ਵੀ ਨੀ ਲਾਇਆ, ਪਤਾ ਨਹੀਂ ਕਿੱਥੋਂ ਵਈ ਆ ਗਿਆ। ਮੈਂ ਤੇ ਕਿਹਾ ਵੀ ਨਿਕਲਿਆ ਵਾ ਕਿਤੇ, ਤੇ ਨਿਕਲਿਆ ਰਹਿਣਾ ਘੜੀ ਨੇ। ਹੁਣ ਕਰਾਂ ਤੇ ਕਰਾਂ ਕੀ, ਸਾਰਾ ਭਾਂਡਾ ਹੀ ਮੇਰੇ ਸਿਰ ਤੇ ਭੱਜ ਜਾਣਾ ਵਾ, ਸਾਰਿਆਂ ਮੇਰੇ ਬਰਖਲਾਫ ਹੋ ਜਾਣਾ ਵਾ। ਪਰ ਕੋਈ ਗੱਲ ਨਹੀਂ, ਮੈਂ ਵੀ ਸੱਸਾਂ ਵਾਲੀ ਹਿੰਡ ਨਹੀਂ ਛੱਡਣੀ। ਮੈਂ ਵੀ ਨਾ ਇਹਦੇ ਪੇਸ਼ ਪੈ ਗਈ ਆ, ਹੁਣ ਇਹ ਵੀ ਯਾਦ ਕਰੂਗੀ ਵੀ ਕਿਹਦੇ ਨਾਲ ਪਾਲਾ ਪਿਆ ਸੀਗਾ।
ਯਾਰ ਨਾ, ਇੱਕ ਤੇ ਘਰ ਕਪੱਤ ਪਿਆ ਵਾ, ਇੱਕ ਕਣਕ ਵੱਢਣ ਵਾਲੀ ਆ, ਬੰਦਾ ਕਿਹੜੇ ਪਾਸੇ ਜਾਵੇ ਯਾਰ।
ਇਹ ਕੀ ਗੱਲ ਆ? ਬੜਾ ਮੂੰਹ ਲਮਕਾਇਆ ਵਾ।
ਹੋਰ ਪਾ ਕੀ ਹਾਲ ਆ? ਉਹ ਯਾਰ ਹੁਣ ਆਣਾ ਕੀ ਆ, ਪਤਾ ਤੈਨੂੰ ਵੀ ਹੈਗਾ ਗੱਲ ਦਾ ਮਾੜੀ ਮੋਟੀ ਦਾ ਵੀ ਉਹ ਦਲਜੀਤ ਵਿਚਾਰੇ ਤੇ ਲੱਗੀ ਆ ਸੱਟ।
ਆਹੋ।
ਤੇ ਜੀਵਨ ਨੂੰ ਝਾੜੂ ਫੜਾ ਕੇ ਤੇ ਡਈ ਇੱਥੇ ਕੋਲ ਝਾੜੂ ਲਵਾਉਣ। ਦੱਸ ਹੈ ਕੋਈ ਯਾਰ ਬੰਦਿਆਂ ਵਾਲੀ ਗੱਲ ਹੈ?
ਮੈਂ ਨਾ ਭਾਬੀ ਨੂੰ ਉਦੋਂ ਵੀ ਸਮਝਾ ਕੇ ਗਿਆ ਸੀ ਵੀ ਰਲ ਮਿਲ ਕੇ ਰਹੋ, ਪਰ ਭਾਬੀ ਨਾ ਨਿੱਕੀ ਨਿੱਕੀ ਗੱਲ ਦੀ ਨਾ ਬੜੀ ਲੰਮੀ ਜਿਹੀ ਗਲੇਲ ਬਣਾ ਲੈਂਦੀ ਆ।
ਉਹ ਨਹੀਂ ਯਾਰ, ਇਸ ਤਰ੍ਹਾਂ ਨੀਗਾ ਚਾਹੀਦਾ। ਮੈਂ ਤਾਂ ਹੋ ਜਾ। ਦੱਸਾਂ ਕੀ ਗੱਲ ਵਾ, ਕਰਨੀ ਇਹਨੇ ਆ ਤੇ ਭਰਨੀ ਸਾਨੂੰ ਦੋਵਾਂ ਪਿਓ ਪੁੱਤਾਂ ਨੂੰ ਪੈਣੀ ਆ ਮੁੜ ਕੇ।
ਚੱਲ
ਅਜੇ ਕੁੜੀ ਚੰਗੀ ਆ ਵਿਚਾਰੀ, ਨਹੀਂ ਗੀ ਇਹਦਾ ਕੋਈ ਅੱਖਾਂ ਦੀ ਕਿਤੇ ਗੱਲ ਦਾ ਗੁੱਸਾ ਨਹੀਂ ਕਰਦੀ। ਠੀਕ ਆ, ਜੇ ਉਹੋ ਜਿਹੀ ਹੋਵੇ ਨਾ ਤੇ ਬੜੇ ਚਿਰ ਦਾ ਕੰਮ ਹੋ ਜਾਣਾ ਸੀ।
ਆਹ ਜਦੋਂ ਅੱਗੇ ਜਵਾਬ ਦੇਣ ਡਿਆ ਵੀ ਤੇ ਕਲਾ ਵਧਣੀ ਆ, ਘਟਣੀ ਥੋੜੀ ਆ।
ਉਹੋ ਤੇ ਗੱਲ ਵਾ। ਉਹ ਜੇ ਹੁਣ ਨਹੀਂ ਨਾ ਬੋਲਦੀ, ਜਿੰਨਾ ਚਿਰ ਗਾੜੀਆਂ ਬੋਲੀ ਨਾ ਨਾ ਹਟਣਾ ਇਹਨੇ ਵੀ ਨਹੀਂ ਆ।
ਪਤਾ ਗੱਲ ਕੀ ਆ, ਕਪੱਤ ਵਧੂਗਾ ਮੁੜ ਮੁੜ ਕੇ ਹੋਊਗਾ ਨੁਕਸਾਨ ਘਰ ਦਾ। ਹੈਂ, ਚੱਲ ਹੁਣ ਮੁੰਡੇ ਨੇ ਗਲਤੀ ਕੀਤੀ ਆ ਤੇ ਸਮਝੇ ਹੁਣ ਇਹ।
ਉਹ ਚੱਲ ਯਾਰ, ਗਲਤੀ ਵੀ ਕਾਹਦੀ ਕੀਤੀ ਆ, ਹੁਣ ਜੋ ਹੋ ਗਿਆ ਉਹ ਤੇ ਪਾਈਏ ਮਿੱਟੀ, ਮੈਂ ਤੈਨੂੰ ਕਹਿੰਦਾ ਨਾ ਵਾ, ਠੀਕ ਨਹੀਂ? ਆਉਣ ਵਾਲਾ ਸਮਾਂ ਜਿਹੜਾ ਉਹਨੂੰ ਕਵਰ ਕਰੋ।
ਆਹ ਕੁੜੀ ਦਾ ਕੀ ਕਸੂਰ ਹੈ ਇਹਦੇ ਵਿੱਚ ਹੁਣ?
ਉਹੋ ਤੇ ਗੱਲ ਵਾ ਯਾਰ।
ਆਹੋ, ਚੱਲ ਕੰਮ ਕਰੇ, ਆਪਣਾ ਘਰ ਲੈ ਕੇ ਤੁਰੂਗੀ, ਤੇ ਜੇ ਉਹਨੂੰ ਨੋਕਾ ਟੋਕੀ ਕੀਤੀ ਤੇ ਉਹਨੇ ਇਹਨਾਂ ਬੁਰਾ ਮਨਾਉਣਾ ਇਹਨੂੰ।
ਯਾਰ ਮੇਰੀ ਗੱਲ ਸੁਣ, ਅੱਗੇ ਸਾਰਾ ਕੰਮ ਘਰ ਦਾ ਉਹ ਕਰਦੀ ਸੀ।
ਆਹ।
ਅੱਜ ਜਿੱਦਣ ਦੀ ਬਾਂਹ ਦੀ ਫ੍ਰੈਕਚਰ ਹੋਈ ਹੈ ਨਾ ਇੱਥੋਂ, ਹੁਣ ਉਦਣ ਦੀਆਂ ਇਹਦੀਆਂ ਨਾ ਨਾਸਾਂ ਬੰਦ ਹੋਈਆਂ ਕੰਮ ਕਰ ਕਰੇ ਤੇ ਖਿਜੀ ਗੱਲ ਪੈਂਦੀ ਕਦੀ ਮੇਰੇ ਤੇ, ਕਦੀ ਉਹਦੇ ਤੇ, ਕਦੀ ਸ਼ਨੀ ਤੇ।
ਆਹੋ। ਅੱਛਾ ਅੱਛਾ। ਆਹੋ, ਗੱਲ ਤੇ ਚੰਗੀ ਨਹੀਂ ਇਹਦੇ ਵਾਸਤੇ ਉਹਦਾ ਹੁਣ।
ਯਾਰ ਲੋਕਾਂ ਦੀ ਵੇਲਾ ਹੈ, ਲੋਕੀ ਕਣਕ ਵਢਾਉਂਦੇ ਫਿਰਨ ਦੇ ਆ ਤੇ ਮੇਰੇ ਘਰ ਤੇ ਕਲੇਸ਼ ਇੰਨਾ ਪਿਆ, ਕੋਈ ਗੱਲ ਕਰਨ ਵਾਲੀ ਨਹੀਂ। ਮੈਂ ਤੇ ਬੂਹਿਓਂ ਬਾਹਰ ਨਹੀਂ ਜਾ ਸਕਦਾ, ਸੱਚੀ ਗੱਲ ਪੁੱਛੇ ਤੇ।
ਉਹ ਮੈਂ ਹੀ ਤੇਰੇ ਮੂੰਹ ਵੱਲ ਵੇਖਣ ਡਿਆ ਹੈਗੇ, ਮੈਂ ਤਾਂ ਹੀ ਤੇਰੇ ਵੱਲ ਆਇਆ ਵਾਂ। ਮੈਂ ਕਿਹਾ ਵੀ ਇਹਦੇ ਵੱਲ ਜਾਂਦਾ ਵਾਂ ਵੀ ਤੂੰ ਪਹਿਲਾਂ ਵਢਾ ਲਾ ਜਾਂ ਮੈਂ ਵਢਾ ਲੈਂਦਾ ਵਾਂ, ਟਰਾਲੀਆਂ ਵਿਹਲੀਆਂ ਹੋਣ ਲੱਗੀਆਂ ਆਪਣੀਆਂ ਫਿਰ।
ਉਹੋ ਤੇ ਗੱਲ ਵਾ ਯਾਰ, ਬੰਦਾ ਕੀ ਆਖੇ ਯਾਰ ਕਿਹਨੂੰ ਹੈ। ਤੇ ਬਾਕੀ ਇੱਕ ਗੱਲ ਵਾ, ਤੂੰ ਨਾਲ ਕਿਤੇ ਸ਼ਨੀ ਨਾਲ ਲੈ ਕੇ ਨਾ ਕੋਈ ਉਹ ਕੰਮ ਕਰਾ ਲੈ।
ਕਰਾ ਲੈਣੇ, ਕੋਈ ਨਹੀਂ।
ਮੇਰਾ ਤਾਂ ਘਰੋਂ ਜਾਂਦਾ ਕਿ ਹਾਜ਼ਰ ਨਹੀਂ ਹੂੰ।
ਤੇ ਸਨੀ ਗਿਆ ਕਿੱਥੇ ਅੱਜ?
ਹੈਂ, ਉਹ ਕਿ ਯਾਰ ਦੋਸਤ ਨਾਲ ਗਿਆ ਈ ਉਹ।
ਲੈ, ਕੰਮ ਦੇ ਦਿਨ ਵਾ, ਉਹ ਵੀ ਘਰ ਬਹਿ ਜਾ ਕਰੇ 10 ਮਿੰਟ।
ਕੋਈ ਉਹ ਵੀ ਕਿਤੇ ਜ਼ਰੂਰੀ ਕੰਮ ਸੀ ਤੇ ਤਾਂ ਹੀ ਗਿਆ ਸੀ, ਤੇ ਮੈਂ ਕਿਹਾ ਚੱਲ 10 ਮਿੰਟ ਹੋਇਆ ਤੇ ਚੱਲ ਕੋਈ ਨਹੀਂ, ਇੱਥੇ ਦਿਹਾੜੀ ਡੰਗ ਬਾਅਦ ਚ ਕਣਕ ਵੱਢੀ ਜਾਊਗੀ, ਕੋਈ ਗੱਲ ਨਹੀਂ ਗੀ। ਪਰ ਨਾ ਕਲੇਸ਼ ਬੜਾ ਮੇਰੇ ਘਰ ਤਾਂ ਨਾ, ਮੈਨੂੰ ਤੇ ਆਉਂ ਜਦਾਂ ਨਾ ਕੋਈ ਨਾ ਕੋਈ ਕੰਮ ਜ਼ਰੂਰ ਇੱਥੇ ਹੋਏ ਨਹੀਂ।
ਨਹੀਂ ਨਹੀਂ, ਤੂੰ ਸਿਆਣਾ ਵਾ, ਗੱਲ ਨੂੰ ਅੱਗੇ ਨਾ ਵਧਣ ਦੀ, ਚੰਗਾ ਕੰਟਰੋਲ ਕਰਕੇ ਰੱਖ ਤੂੰ, ਕੋਈ ਨਹੀਂ ਆਪੇ ਠੀਕ ਹੋ ਜਾਣਾ ਸਾਰਾ ਕੁਝ।
ਗੱਲ ਦੱਸਾਂ ਗੱਲ ਕੀ ਓ, ਜੀਵਨ ਨੇ ਤਾਂ ਹਟਣਾ ਜਿੰਨੇ ਚਿਰ ਸਾਡੇ ਸਿਰ 'ਚ ਸਵਾਹ ਨਾ ਨਾ ਪਈ, ਉਹਨਾਂ ਚਿਰ ਨਹੀਂ ਹਟਣਾ ਇਹਨੇ।
ਪਤਾ ਨਹੀਂ, ਮੈਂ ਵੀ ਉਦੋਂ 10 ਮਿੰਟ ਲਾ ਕੇ ਗਿਆ ਸੀ, ਤੁਸੀਂ ਮੇਰੇ ਵੱਲ ਨਹੀਂ ਗਿਆ ਤੈਨੂੰ ਤੇ ਮੈਂ ਵੀ ਸਮਝਾਇਆ ਸੀ, ਤੇ ਪਰ ਅੱਗੇ ਮੈਨੂੰ ਕਹਿੰਦੀ ਤੂੰ ਮੱਤਾਂ ਨਾ ਦੇ ਆਦੀਆਂ, ਮੈਨੂੰ ਸਾਰਾ ਪਤਾ ਮੈਨੂੰ।
ਆਹੋ। ਹੈਂ, ਆਹੋ।
ਹੁਣ ਕੀ ਕਰੇ ਬੰਦਾ ਯਾਰ?
ਯਾਰ ਪਹਿਲੋਂ ਨਹੀਂ ਇਸ ਤਰ੍ਹਾਂ ਦੀ ਹੁੰਦੀ ਏ। ਆ ਜੋਨ ਦਾ ਵਿਆਹ ਹੋਇਆ ਵਾ ਨਾ, ਇਹਨੇ ਤਾਂ ਧਰਨਾ ਘਰ ਦਾ ਸਤਿਆਨਾਸ਼ ਕਰਨ ਨੂੰ ਫਿਰਨ ਦੀ ਆ। ਆੜਾ ਮਾੜਾ ਮੋਟਾ ਬਚਾਅ ਵਾ ਨਾ ਆ, ਤੇ ਮੈਂ ਥੋੜਾ ਬਹੁਤਾ ਠੰਡਾ ਰਹਿਣਾ ਤਾਂ ਕਰਕੇ ਆ। ਮੈਨੂੰ ਪਤਾ ਵਾ ਹੁਣ ਜਿਹੜਾ ਕੰਮ ਹੋ ਗਿਆ ਹੁਣ ਵਾਪਸ ਥੋੜਾ ਆਉਣਾ।
ਆਹੋ ਤੇ ਗੱਲ ਹੈਗੀ ਆ।
ਠੀਕ ਨਹੀਂ? ਹੁਣ ਮਾੜਾ ਮੋਟਾ ਆਪਣਾ ਟਾਈਮ ਕੱਢ ਕੇ ਜੀ, ਅੱਜ ਕੱਲ੍ਹ ਜ਼ਿੰਦਗੀ ਉਮਰਾਂ ਕਾਹਦੀਆਂ ਰਹਿ ਗਈਆਂ ਵਾ।
ਆਹੋ, ਹੁਣ ਅੱਗੇ ਤਾਂ ਵੇਖੋ, ਪਿੱਛੇ ਛੱਡ ਦੋ ਪਿੱਛੇ ਦੀ ਹੈ ਨਾ ਸਾਰੀ।
ਠੀਕ ਨਹੀਂ?
ਆਹੋ,
ਹੁਣ ਤੇ 60 ਸਾਲ ਤੋਂ ਤਾਂ ਉੱਤੇ ਜਾਣ ਕੋਈ ਨਹੀਂ ਡਿਆ।
ਇਹ ਤਾਂ ਗੱਲ ਹੈਗੀ ਆ।
ਠੀਕ ਨਹੀਂ?
ਚੱਲ
ਤੇ ਯਾਰ ਘੜੀ ਦਾ ਬੰਦੇ ਦਾ ਪਤਾ ਨਹੀਂਗਾ, ਤੇ ਮੈਂ ਇਹਨੂੰ ਆਖਣਾ, ਮੈਂ ਤੂੰ ਕਾਹਲੀ ਵਿਗਾੜ ਕੇ ਬਹਿਣ ਨਹੀਂ, ਸਾਡਾ ਅੱਗੇ ਕੱਲਾ ਕੱਲਾ ਮੁੰਡਾ ਵਾ। ਹੈਂ
ਚੱਲ, ਤੂੰ ਨਾ ਜ਼ਿਆਦਾ ਸੋਚਿਆ ਕਰ ਚੰਗਾ,
ਯਾਰ, ਕੱਲ੍ਹ ਨੂੰ ਰੋਟੀ ਪਾਣੀ ਵੀ ਖਾਣਾ ਕਿ ਨਹੀਂ, ਕਿਤੇ ਮੰਜੇ ਤੇ ਕੋਈ ਸਮੇਂ ਦਾ ਪਤਾ ਵੀ ਕਿਹਨੇ ਪੈ ਜਾਣਾ।
ਬਿਮਾਰ ਹੋਊਗਾ ਸੋਚ ਕੇ।
ਉਹੀ ਗੱਲ ਆ।
ਆਹੋ, ਤੇ ਉਹਨੂੰ ਕਹੋ ਰੱਖ ਕੰਟਰੋਲ ਥੋੜਾ ਬਹੁਤਾ।
ਮੈਂ ਇਹਨੂੰ ਕਿਹਾ, ਮੈਂ ਕਿਹਾ ਜੇ ਉਹ ਵਿਚਾਰੀ ਮੰਜੇ ਤੇ ਪੈ ਗਈ ਆ ਤੇ ਕੋਈ ਸੇਵਾ ਪਾਣੀ ਉਹਦਾ ਕਰਿਆ ਕਰ, ਤੇ ਮਾੜੇ ਟਾਈਮ ਦਾ ਪਤਾ ਨਹੀਂ ਕਿਤੇ ਆ ਜਾਣਾ ਈ ਉਹ।
ਚੱਲ ਸੇਵਾ ਪਾਣੀ ਨਾ ਕਰੇ ਤੇ ਉਹਨੂੰ ਕੋਈ ਕੰਮ ਨਾ ਕਰਾਵੇ। ਹੁਣ ਤੂੰ ਦੱਸਦਾ ਝਾੜੂ ਦੇ ਹੀ ਲਾਉਣਾ ਉੱਥੇ ਤੇ ਰੈਸਟ ਕਰੂਗੀ ਤਾਂ ਠੀਕ ਹੋਊਗੀ ਛੇਤੀ।
ਓਏ ਉਹ ਤੇ ਆਣ ਕੇ ਮੈਂ ਮਾਂਜਾ ਖੋਇਆ ਕੁੜੀ ਕੋ, ਉਹ ਮੈਂ ਕਿਹਾ ਛੱਡ ਪਰੇ, ਤੂੰ ਕਿਹੜੇ ਕੰਮੀ ਲੱਗੀ ਆ। ਮੈਂ ਕਿਹਾ
ਚੱਲ ਸਨੀ ਆਉਂਦਾ ਨਾ, ਉਹਨਾਂ ਕਰਕੇ ਗੱਲ ਤਾਂ ਮੈਨੂੰ ਦੱਸ ਦਿਓ ਫਿਰ, ਤੇ ਕੰਬਾਈਨ ਇੱਕੋ ਲਿਆਵਾਂਗੇ, ਫਿਰ ਗੱਲ ਕਰ ਲਾਂਗੇ।
ਚੱਲ ਮੈਂ ਘਲਾਉਂਦਾ ਉਹਨੂੰ ਆਉਂਦਾ। ਓਏ ਆ ਚੱਲ ਕੋਈ ਨੀ, ਜਿਹੜੀ ਆ ਗਈ ਜਾਂ ਵਢਾ ਕੇ ਦਾਣੇ ਮੰਡੀ ਸੁੱਟੋ ਪਰੇ।
ਚੱਲ ਫਿਕਰ ਨਾ ਕਰੀ ਮੇਰਾ ਵੀਰ ਹੈ।
ਨਹੀਂ ਫਿਕਰ ਯਾਰ ਕਾਹਦਾ ਕਰਨਾ, ਬੜਾ ਚਾਹ ਬਣਾਉਣਾ ਵਾ। ਉਹ ਬਹਿ ਜਾ।
ਨਹੀਂ, ਚਾਹ ਕੀ ਪੀਣੀ ਆ, ਉਹ ਜਾਈਏ ਹੁਣ, ਮੈਂ ਵੀ ਜਾਣਾ ਕੰਮ ਤੇ।
ਹੈਂ, ਉਹ ਬਹਿ ਜਾ, ਮੈਂ ਘੁੱਟ ਘੁੱਟ ਪੀ ਲੈਣਾ।
ਆਹ ਕੋਈ ਨਹੀਂ, ਫੇਰ ਪੀਵਾਂਗੇ ਵਿਹਲੇ ਹੋ ਗਏ।
ਚੱਲ ਠੀਕ ਆ। ਚੱਲ ਯਾਰ ਭਰਾ ਵਾ, ਵੇਲੇ ਕੋਲੇ ਇਹ ਵੀ ਆਣ ਕੇ ਮਾੜਾ ਮਾੜਾ ਹਿਰਖ ਮੱਠਾ ਕਰ ਜਾਂਦਾ ਵਾ, ਤੇ ਇਹ ਵੀ ਲਾਗੇ ਨਾ ਹੋਵੇ ਤੇ ਬੰਦਾ ਕਿਹਦੇ ਵੱਲ ਜਾਊਗਾ। ਹੈਂ, ਇਹ ਵੀ ਵਿਚਾਰਾ ਚੰਗਾ ਵਾ ਤੇ ਜਿਹੜਾ ਆਣ ਕੇ ਤੇ ਮਾੜਾ ਮੋਟਾ ਦਿਲ ਹੁਣ ਮੇਰਾ ਵੀ ਹੌਲਾ ਕਰ ਜਾਂਦਾ, ਨਾਲੇ ਆਪਣਾ ਵੀ ਕਰ ਜਾਂਦਾ ਵਾ। ਪਰ ਇਹਨੂੰ ਅਕਲ ਨਹੀਂ ਆਉਣੀ ਵਾਲੀ ਜਨਾਨੀ ਨੂੰ, ਹੱਦ ਹੋਈ ਇਹਦੇ ਵਾਲੀ। ਚੱਲ ਮਨਾ ਪੱਠੇ ਪਾਵਾਂ ਡੰਗਰਾਂ ਨੂੰ।
ਡੈਡੀ ਜੀ, ਚਾਹ ਪੀ ਲਓ। ਚਾਚਾ ਜੀ ਚੱਲ ਗਏ?
ਓਏ ਉਹ ਤੇ ਪੁੱਤ ਚੱਲ ਗਿਆ ਵਾ।
ਮੈਂ ਤਾਂ ਉਹਨਾਂ ਦੀ ਆਵਾਜ਼ ਸੁਣ ਕੇ ਉਸੇ ਵੇਲੇ ਚਾਹ ਬਣਾ ਲਈ ਸੀ।
ਓਏ ਉਹ ਫਿਰ ਮੈਂ ਨਾ ਸੱਚੀ ਗੱਲ ਪੁੱਛੇ ਨਾ, ਮੈਂ ਤਾਂ ਨਹੀਂ ਆਵਾਜ਼ ਮਾਰੀ, ਮੈਂ ਤੈਨੂੰ ਸੱਟ ਲੱਗੀ ਆ ਤੇ ਜੀਵਨ ਨੇ ਚਾਹ ਬਣਾ ਕੇ ਨਹੀਂ ਦੇਣੀ।
ਨਹੀਂ, ਮੈਨੂੰ ਪਤਾ ਲੱਗ ਗਿਆ ਸੀ ਉਹ ਆਏ, ਮੈਂ ਤਾਂ ਹੀ ਬਣਾ ਲਈ ਸੀ।
ਠੀਕ ਨੀ? ਉਹੋ ਤੇ ਗੱਲ ਆ। ਤੇ ਗੱਲ ਪੁੱਤ ਇੱਕ ਹੋਰ ਹੀ ਓ, ਉਹਦਾ ਨਾ ਆਖੇ ਵੇਖੇ ਦਾ ਗੁੱਸਾ ਨਾ ਕਰਿਆ ਕਰ, ਉਹਦਾ ਸੁਭਾਅ ਹੀ ਇਸ ਤਰ੍ਹਾਂ ਦਾ ਵਾ।
ਨਹੀਂ ਨਹੀਂ, ਮੈਂ ਨਹੀਂ ਗੁੱਸਾ ਕਰਦੀ ਮੈਨੂੰ।
ਹੈਂ, ਵੇ ਤੂੰ ਇੱਥੇ ਨਵੀਂ ਸਵੀਂ ਆ ਤੇ ਮੈਂ ਵੀ ਹੈ ਹੀ ਜਿਹਨੇ ਇੰਨਾ ਟਾਈਮ ਇਹਦੇ ਨਾਲ ਕੱਢਿਆ ਵਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਠੀਕ ਨੀ? ਆ ਮੇਰਾ ਪੁੱਤ ਇੱਕ ਗਲਾਸ ਹੁਣ ਕੱਪ ਤੂੰ ਪੀ ਲਾ ਫੜ।
ਹਾਂਜੀ ਹਾਂਜੀ।
ਸ਼ਨੀ ਦਾ ਆਇਆ ਫੋਨ ਫਾਨ ਕਿ ਨਹੀਂ?
ਨਹੀਂ ਨਹੀਂ, ਹਜੇ ਨਹੀਂ ਆਇਆ।
ਹੈਂ, ਕੀ ਕਹਿੰਦੇ, ਕਦੋਂ ਆਉਣਾ ਉਹਨੇ?
ਪਤਾ ਨਹੀਂ ਜੇ ਦੱਸਿਆ ਨਹੀਂ ਕੁਛ ਵੀ।
ਚੱਲ ਕੋਈ ਨਹੀਂ, ਆ ਜਾਂਦਾ। ਮੈਨੂੰ ਤਾਂ ਸਵੇਰੇ ਕਹਿ ਗਿਆ ਵੀ ਦੋਸਤ ਦੇ ਨਾਲ ਜਾਣਾ ਵਾ।
ਠੀਕ ਆ, ਠੀਕ।
ਚੱਲ ਕੋਈ ਗੱਲ ਨਹੀਂ, ਆਪੇ ਆ ਜਾਊਗਾ।
ਅੰਗੂਰ ਤੇ ਬੜੇ ਸੋਹਣੇ ਲੱਗੇ ਆ, ਅਜੇ ਚਿੜੀਆਂ ਨਹੀਂ ਪਈਆਂ ਲੱਗਦੀਆਂ ਹੈਂ। ਵਾਹਵਾ ਸੌਖੀਆਂ ਗਰਮੀਆਂ ਨਿਕਲ ਜਾਣੀਆਂ ਐਰਕੀ। ਇੱਕ ਗੱਲ ਵਾ, ਜੀਵਨ ਆਈ ਸੀ ਸਵੇਰੇ, ਬੜੀ ਖੱਪ ਕੇ ਗਈ ਆ। ਆਂਦੀ ਸੀ ਜਾ ਕੇ ਆਉਂ ਕਰ ਦੂੰ, ਜਿਉਂ ਕਰ ਦੂੰ, ਕਿ ਆਵਾਜ਼ ਨਹੀਂ ਸੁਣੀ। ਇਸੇ ਕਰਕੇ ਮੈਂ ਕੰਧ ਲਾਗੇ ਖਲੋਤੀ ਆ ਵੀ ਕੋਈ ਆਵਾਜ਼ ਸੁਣੂਗੀ। ਅਜੇ ਕੋਈ ਦਿਖਦਾ ਵੀ ਨਹੀਂ ਆ ਬਾਹਰ। ਐਦਾਂ ਕਰਦੀ ਆ, ਜਾ ਕੇ ਵੇਹਨੀ ਆ ਭਲਾ। ਚੱਲ ਹੁਣ ਉਹਨੇ ਕਿਹੜਾ ਮੇਰੇ ਤੇ ਗੁੱਸਾ ਕਰਨਾ ਵਾ, ਨਾ ਹੀ ਉਹਨੇ ਕੋਈ ਸ਼ੱਕ ਕਰਨਾ ਮੇਰੇ ਤੇ ਕਿ ਮੈਂ ਗੱਲ ਕੀਤੀ ਆ। ਐਦਾਂ ਕਰਦੀ, ਚੈਨ ਜਿਹਾ ਤੇ ਆਉਣ ਨਹੀਂ ਡਿਆ, ਕੰਮ ਵੀ ਹੈ ਨਹੀਂ ਅਜੇ ਕੋਈ ਮੈਨੂੰ, ਠਹਿਰ ਕੇ ਬਣਾਉਣੀ ਚਾਹ ਚੂ। ਜਾ ਕੇ ਵੇਖ ਹੀ ਆਉਣੀ ਆ ਵੀ ਕੀ ਚੱਕਰ ਚੱਲਿਆ ਵਾ, ਕਿ ਗੱਲ ਗਾਂਹ ਵਧੀ ਵੀ ਆ ਕਿ ਨਹੀਂ ਵਧੀ, ਵੇਖ ਕੇ ਹੀ ਆਉਣਾ ਪੈਣਾ ਵਾ। ਚੱਲ ਮਨਾ, ਵੇਖ ਹੀ ਆਉਣੀ ਆ ਪਹਿਲਾਂ, ਫੇਰ ਆ ਕੇ ਬਾਕੀ ਕੰਮ ਕਰਦੀ ਆ।
ਹੁਣ ਤੇ ਮੈਨੂੰ ਇਹ ਨਹੀਂ ਸਮਝ ਆਉਣ ਡਈ ਵੀ ਪਤਾ ਨਹੀਂ ਕੀ ਬਣਨਾ ਵਾ। ਜਦੋਂ ਸੰਨੀ ਘਰ ਆਇਆ ਨਾ, ਇਹਦੇ ਪਿਓ ਨੇ ਵਧਾ ਚੜਾ ਕੇ ਗੱਲਾਂ ਦੱਸਣੀਆਂ ਵਾ। ਚੱਲ ਕੋਈ ਨਹੀਂ, ਜੋ ਹੋਊ ਵੇਖੀ ਜਾਊਗੀ।
ਜੀਵਨ ਭੈਣ,
ਆਜੋ ਆਜੋ, ਮੈਂ ਘਰੇ ਹੀ ਆ। ਚੱਲ ਇਹਦੇ ਨਾਲ ਕਿਹੜੀ ਸੁੱਖ ਦੁੱਖ ਕਰਨੀ ਆ।
ਕੀ ਹਾਲ ਵਾ?
ਹਾਲ ਠੀਕ ਆ, ਬੜਾ ਵਧੀਆ, ਤੂੰ ਆਪਣਾ ਸੁਣਾ।
ਅੱਛਾ, ਮੇਰਾ ਬਸ ਵਧੀਆ ਵਾ।
ਅੱਛਾ
ਮੈਂ ਵੀ ਨਾ ਵੇਖਣ ਡਈ ਸੀ, ਅੰਗੂਰ ਬੜੇ ਲੱਗੇ ਆ, ਤੇ ਮੈਂ ਕਿਹਾ ਜਾਨਵਰ ਤੇ ਨਹੀਂ ਪੈਂਦੇ, ਤੇ ਮੇਰਾ ਤੇਰੇ ਵੱਲ ਧਿਆਨ ਹੋ ਚੱਲ ਗਿਆ, ਤੇ ਮੈਂ ਕਿਹਾ ਚੱਲ ਵੇਖ ਕੇ ਹੀ ਆਉਣੀ ਆ ਵੀ ਸਵੇਰੇ ਆਈ ਤੇ ਬੜੀ ਖਪੀ ਸੀਗੀ, ਤੇ ਚੱਲ ਪੁੱਛ ਕੇ ਆਉਣੀ ਆ ਵੀ ਹੁਣ ਕਿੱਦਾਂ ਵਾ।
ਅੱਛਾ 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 ਅੱਛਾ, ਚੱਲ ਚੰਗਾ ਕੀਤਾ ਈ। ਨੀ ਕੁਛ ਨੀ ਹਾਲ, ਜਿੱਦਣ ਦਾ ਮੁੰਡੇ ਨੇ ਵਿਆਹ ਕਰਾ ਲਿਆ ਨਾ ਆਪਣੀ ਮਰਜ਼ੀ ਨਾਲ, ਉਦਾਂ ਦੀ ਤੇ ਮੇਰੀ ਜ਼ਿੰਦਗੀ ਜਿਹੜੀ ਆ ਨਾ ਵਿਗੜ ਹੀ ਗਈ ਆ ਸਾਰੀ।
ਹਾਂ। ਨਹੀਂ ਤੂੰ ਸੱਸ ਵਾਂ, ਤੈਨੂੰ ਮੈਂ 50 ਵਾਰੀ ਆਖਿਆ ਵੀ ਸੱਸ ਬਣ ਕੇ ਰਹਿ, ਤੂੰ ਤੇ ਬਹੁਤੇ ਮਾੜੇ ਹਾਲ ਕਰਕੇ ਬੈਠੀ ਆਂ ਆਪਣੇ।
ਨੀ ਕੀ ਦੱਸਾਂ ਤੈਨੂੰ, ਅੱਜ ਸੱਸ ਬਣੀ ਸੀ ਮੈਂ।
ਹਾਂ ਹਾਂ।
ਮੈਂ ਤੇ ਥਾਲ ਵੀ ਦਿੱਤੀ ਸੀ, ਕੰਮੀ ਵੀ ਲਾਤੀ ਸੀਗੀ, ਤਾਂ ਬੇੜਾ ਗਰਕ ਜੇ ਨੀ ਮਨਜਿੰਦਰ ਦਾ ਉੱਤੇ ਹੀ ਆ ਗਿਆ, ਉਹਦੇ ਹੱਥੋਂ ਝਾੜੂ ਖੋਹ ਲਿਆ।
ਅੱਛਾ। ਹਾਂ ਹਏ,
ਤੂੰ ਕੋ ਡਈ ਆ ਝਾੜੂ ਲਾਉਣ, ਤੇ ਮੈਨੂੰ ਮਾਰਨ ਤੱਕ ਪਿਆ ਹੀ ਅੱਜ।
ਦੱਸ। ਹਾਂ ਹਏ, ਨਹੀਂ ਮੈਂ ਮਰ ਜਾਵਾਂ ਤਾਂ ਬੜਾ ਮਾੜਾ ਕੰਮ ਹੀ ਹੈ। ਦੱਸ, ਨਹੁੰ ਦੇ ਸਾਹਮਣੇ ਹੱਥ ਚੁੱਕਣ ਪਿਆ ਤੇ ਤੇਰੀ ਕੀ ਇੱਜ਼ਤ ਰਹੀ ਆ?
ਸੱਚੀ ਗੱਲ ਆ, ਮੈਨੂੰ ਤਾਂ ਧਰਤੀ ਵੇਲ ਨਾ ਦਵੇ ਵੀ ਹੁਣ ਮੈਂ ਕੀ ਕਰਾਂ।
ਹੈਂ? ਹਾਂ,
ਮੇਰਾ ਜੀ ਕਰੇ ਮੈਂ ਮਰ ਹੀ ਜਾਵਾਂ।
ਹੁਣ ਤੇ ਉਹਦਾ ਹੋਰ ਹੌਸਲਾ ਵੱਧ ਜਾਣਾ ਵਾ, ਉਹਨੇ ਕਹਿਣਾ ਮੇਰਾ ਸਹੁਰਾ ਮੇਰੇ ਵੱਲ ਵਾ, ਹੈਂ, ਤੇ ਹੁਣ ਤੇ ਮੇਰੀ ਹੋਰ ਵਰਤ ਹੋ ਗਈ ਘਰ ਵਿੱਚ। ਆਹ ਤੇ ਬੜਾ ਮਾੜਾ ਕੰਮ ਹੀ ਓ। ਐਦਾਂ ਕਰ, ਤੂੰ ਕੋਈ ਹੋਰ ਸਕੀਮ ਸੋਚ।
ਸਕੀਮ ਕਿਹੜੀ ਸੋਚਾਂ?
ਹੂੰ।
ਆਹ ਸਕੀਮ ਤੇ ਮੇਰੀ ਫੇਲ ਕਰਤੀ ਇਹਨੇ ਬੰਦੇ ਨੇ।
ਨਹੀਂ ਏਦਾਂ ਚਾਹੀਦਾ ਤੇ ਨਹੀਂ ਜੋ ਹੋਇਆ ਵਾ, ਕਮ ਸੇ ਕਮ ਹੋਰ ਨੀ ਨਾ ਕੁਛ ਤੇ ਮਨਜਿੰਦਰ ਭਾਈ ਨੂੰ ਤੇਰਾ ਸਾਥ ਦੇਣਾ ਚਾਹੀਦਾ ਵਾ। ਹੋਰ ਤੇ ਸਾਰੇ ਇੱਕ ਪਾਸੇ ਤੇ ਘਰ ਵਾਲੇ ਤੇ ਇੱਕ ਪਾਸੇ ਚਾਹੀਦਾ ਹੀ ਆ ਨਾ, ਤੇ ਪਰ ਤੇਰੇ ਨਾਲ ਤੇ ਬਹੁਤੀ ਮਾੜੀ ਹੋਈ ਆ।
ਘਰ ਵਾਲਾ ਘਰ ਵਾਲਾ ਤੇ ਮੈਨੂੰ ਉੱਥੇ ਮਾਰਦਾ ਜਿੱਥੇ ਮੈਨੂੰ ਪਾਣੀ ਦਾ ਘੁੱਟ ਨਾ ਮਿਲੇ। ਜਾਣਦੇ ਤੂੰ ਗੱਲਾਂ, ਮੇਰੇ ਸਾਰੇ ਪੇਸ਼ ਪੈ ਗਏ ਆ।
ਐਦਾਂ ਕਰ, ਤੂੰ ਨਾ ਹੁਣ ਚਾਰ ਦਿਨ ਰੋਟੀ ਨਾ ਪੁੱਛੀ ਇਹਨੂੰ, ਕਹੀਂ ਵੀ ਖਾ ਹੁਣ ਨਹੁੰ ਦੀਆਂ ਪੱਕੀਆਂ ਈ, ਮੈਂ ਵੀ ਨੀ ਦੇਣੀ ਤੈਨੂੰ ਕੋਈ ਵੀ, ਆਰਾਮ ਨਾਲ ਆਪਣੇ ਟੌਰ 'ਚ ਰਹਿ।
ਨਹੀਂ ਉਹ ਵੀ ਬੜੀ ਵੱਧ ਵਾ ਹੈ।
ਹੂੰ।
ਮੈਨੂੰ ਲੱਗਦਾ ਵੀ ਗੁਰਜਿੰਦਰ ਭਾਜੀ ਆਏ ਸੀਗੇ ਹੈਂ, ਤੇ ਬੜੀ ਚਾਹ ਬਣਾਉਣ ਡਈ ਸੀ ਮਟਕਦੀ, ਤੇ ਫਿਰ ਸਹੁਰੇ ਨੂੰ ਚਾਹ ਦੇਣ ਗਈ।
ਆਹੋ ਆਏ ਸੀਗੇ। ਹਾਂ। ਅੱਛਾ। ਅੱਛਾ।
ਮੈਂ ਤੇ ਆ ਨਹੀਂ ਪਤਾ ਨਹੀਂ ਕਿੱਥੇ ਸਿੱਖਿਆ ਲੈਂਦੀ ਰਹੀ ਆ ਹੈਂ, ਸਿੱਖੀ ਸਿਖਾਲੀ ਆਈ ਆ।
ਹੂੰ।
ਸਨੀ ਨੂੰ ਵੀ ਪੱਟੀਆਂ ਚੜਾ ਲਈਆਂ ਤੇ ਆਪਣੇ ਹੱਥਾਂ 'ਚ ਕਰ ਲਿਆ, ਹੁਣ ਮਨਜਿੰਦਰ ਨੂੰ ਵੀ ਆਪਣੇ ਹੱਥਾਂ 'ਚ ਕਰ ਲਿਆ ਵਾ, ਤੇ ਮੈਨੂੰ ਤਾਂ ਲੱਗਦਾ ਇਹਨੇ ਮੈਨੂੰ ਬਾਹਰ ਕਢਾ ਦੇਣਾ ਕਿਸੇ ਦਿਨ ਘਰੋਂ।
ਹੂੰ। ਹੂੰ। ਨਹੀਂ ਉਹਨੂੰ ਪਤਾ ਲੱਗ ਗਿਆ ਵੀ ਤੂੰ ਤਾਂ ਰੌਲਾ ਪਾਉਂਦੀ ਰਹਿੰਦੀ ਆ ਤੇ ਤੇਰੇ ਹੱਥ ਵੱਸ ਹੈ ਕੁਛ ਨਹੀਂ ਆ, ਹੈਂ, ਤੇ ਜੋ ਕਰਨਾ ਉਹਨਾਂ ਦੋਵਾਂ ਰਲ ਕੇ ਕਰਨਾ ਪਿਓ ਪੁੱਤਾਂ ਨੇ, ਤੇ ਤੇਰੀ ਤੇ ਵਰਤ ਕੋਈ ਰਹੀ ਨਹੀਂ ਘਰ ਵਿੱਚ। ਤੇਰੇ ਤੇ ਫਿਰ ਹਾਲਾਤ ਜਿਹੜੇ ਮੈਨੂੰ ਮਾੜੇ ਹੀ ਲੱਗਦੇ ਆ। ਹੁਣ ਕੁਛ ਸੋਚਣਾ ਪੈਣਾ ਵਾ ਤੈਨੂੰ, ਤੇਰੇ ਸਾਰੀਆਂ ਜਿਹੜੀਆਂ ਗੇਮਾਂ ਪੁੱਠੀਆਂ ਪਈ ਜਾਂਦੀਆਂ ਵਾ।
ਤੇ ਗੇਮਾਂ ਸਿੱਧੀਆਂ ਮੇਰੀਆਂ ਤੂੰ ਹੀ ਕਰਾਉਣੀਆਂ ਵਾ।
ਦੱਸ, ਜਿਹੜੀ ਕੰਮ ਤੈਨੂੰ ਮੈਂ ਕਹਿੰਦੀ ਉਹ ਤੂੰ ਕਰਦੀ ਨਹੀਂ ਆ, ਤੇ ਫਿਰ ਚੰਗੀ ਤਰ੍ਹਾਂ ਸਿੱਧੀ ਹੋ ਹੋਣਾ ਵਾ, ਤੇ ਜਦੋਂ ਉਹ ਤੇਰੇ ਹੱਥੀਂ ਪੈਣ ਲੱਗਾ ਤੇ ਫਿਰ ਤੂੰ ਰੌਲਾ ਪਾਉਂਦੀ, ਤੂੰ ਪਾਇਆ ਕਿਉਂ ਨਾ?
ਪਾਇਆ ਹੀ ਬਥੇਰਾ ਪਾਇਆ ਹੀ।
ਲੈ
ਮੈਂ ਤਾਂ ਬਥੇਰੀਆਂ ਸੁਣਾਈਆਂ ਜਿੰਨੀਆਂ ਮੇਰੇ ਮੂੰਹ ਚ ਆਈਆਂ, ਮੈਂ ਕਿਹੜਾ ਡਰਦੀ ਆ ਇਹਦੇ ਕੋਲ।
ਚੰਗਾ ਕੀਤਾ।
ਆਹ ਮੈਨੂੰ ਡਰ ਮਾਰਿਆ ਇਹਦਾ।
ਪਰ ਹੁਣ ਫਿਰ ਅੱਗੇ ਹੁਣ ਵਿਆਹ ਦੀ ਸੂਈ ਉੱਥੇ ਹੀ ਆ।
ਪਤਾ ਨਹੀਂ ਉਹ ਅਜੇ ਮੁੰਡਾ ਨਹੀਂ ਉਹ ਘਰ, ਜਦੋਂ ਮੁੰਡਾ ਘਰ ਆਇਆ ਤੇ ਫਿਰ ਕਲੇਸ਼ ਪੈਣਾ ਵਾ।
ਅੱਛਾ ਅੱਛਾ, ਨਾ ਉਹ ਹੈ ਨਹੀਂ ਘਰ ਅੱਜ?
ਨਹੀਂ, ਉਹ ਆਪਣੇ ਕਿਸੇ ਯਾਰ ਦੋਸਤ ਨਾਲ ਗਿਆ ਸਵੇਰ ਦਾ ਹੀ।
ਅੱਛਾ ਅੱਛਾ, ਦੱਸ, ਉਹ ਘਰੋਂ ਨਿਕਲਿਆ ਰਹਿੰਦਾ ਵਾ ਤੇ ਉਹ ਆਰਾਮ ਨਾਲ ਬੈੱਡ ਤੇ ਚੜ੍ਹ ਕੇ ਸੁੱਤੀ ਰਹਿੰਦੀ ਆ।
ਆਹੋ,
ਹੈਂ?
ਸੁੱਤੀ ਕਿ ਰਹਿੰਦੀ ਆ, ਫੋਨ ਤੇ ਟਿਚ ਟਿਚ ਕਰਦੀ ਰਹਿੰਦੀ ਸਾਰਾ ਦਿਨ।
ਹਾਂ, ਨਹੀਂ ਉਹਨੂੰ ਫੋਨ ਕਿਹਨੇ ਲੈ ਤਾ ਵਾ?
ਉਹਨੇ ਲੈ ਕੇ ਦਿੱਤਾ ਵਾ ਕਿ।
ਚੱਲ ਉਹ ਚਾਰ ਪੈਸੇ ਲੈਣ ਡਿਆ ਵਾ, ਕਮਾਈ ਕਰਨ ਡਿਆ, ਜੋ ਮਰਜ਼ੀ ਲੈ ਕੇ ਦੇ, ਤੁਹਾਨੂੰ ਕੀ।
ਆਹੋ, ਸਾਨੂੰ ਪੁੱਛਣ ਦੀ ਕੀ ਲੋੜ ਆ?
ਆਹੋ, ਉਹ ਤੇ ਗੱਲ ਵਾ, ਤਾਂ ਹੀ ਤੇ ਉਹਦੀ ਹਵਾ ਹੋਈ ਆ।
ਆਹੋ,
ਜੇ ਇਹ ਕੰਮ ਨਾ ਹੋਣ ਤੇ ਆਪੇ ਥੋੜੀ ਬਹੁਤੀ ਕੰਟਰੋਲ 'ਚ ਰਵੇ ਉਹ। ਹੈਂ, ਤੇ ਸਾਰਿਆਂ ਰਲ ਮਿਲ ਕੇ ਤੇ ਉਹਨੂੰ ਬਹੁਤ ਸਿਰ ਤੇ ਚੜਾ ਲਿਆ ਵਾ। ਪਰ ਹੁਣ ਮੈਨੂੰ ਲੱਗਦਾ ਨਹੀਂ ਉਹ ਥੱਲੇ ਲੱਥੂਗੀ, ਉਹ ਤੇ ਕਿਸੇ ਗੱਲ ਨਾਲ ਹੀ ਥੱਲੇ ਆਊਗੀ, ਤੇ ਵਿਆਹ ਵੀ ਮੈਨੂੰ ਲੱਗਦਾ ਵੀ ਉਹ ਜਾ ਕੇ ਰਹਿਣੀ।
ਏਦਾਂ ਨਾ ਕਹਿ।
ਹਾਂ,
ਹਾਂ, ਕੁਛ ਨਾ ਕੁਛ ਸੋਚਣੀ ਆ, ਏਦਾਂ ਨਹੀਂ ਮੈਂ ਹੋਣ ਦਿੰਦੀ।
ਸੋਚਣਾ ਹੀ ਪੈਣਾ ਵਾ, ਸੋਚ ਲਾ ਕੁਛ ਨਾ ਕੁਛ, ਨਹੀਂ ਤੇ ਫਿਰ ਮਾੜਾ ਹੀ ਕੰਮ, ਬਹੁਤ ਜ਼ਿਆਦਾ ਮਾੜਾ ਹੋਣਾ। ਜੇ ਐਰਕੀ ਹੱਥੋਂ ਨਿਕਲ ਗਈ ਨਾ ਤੇ ਫੇਰ ਨੀ ਉਹਨੇ ਹੱਥ ਆਉਣਾ।
ਚੱਲ ਬੁਲਾ ਕੇ ਤੇ ਕੰਧਾਂ ਨਾਲ ਲਾ ਕੇ ਸੁਣਦੀ ਨਾ ਹੋਵੇ।
ਹੁਣ ਹੈ ਕਿੱਥੇ ਆ?
ਇੱਥੇ ਬੈਠੀ ਅੰਦਰ ਹੀ, ਕਿ ਜਾਣਾ ਕਿੱਥੇ ਉਹਨੇ।
ਅੱਛਾ, ਕੋਈ ਕੰਮ ਧੰਦਾ ਨਹੀਂ ਕੀਤਾ ਸਵੇਰ ਦਾ?
ਕੰਮ ਧੰਦਾ ਕਾਹਦਾ ਕਰਨਾ ਵਾ?
ਹਾਂ ਹਾਂ, ਅੱਛਾ
ਜਦੋਂ ਮੈਂ ਬੋਲੀ ਸੀ ਜਾ ਕੇ ਅੰਦਰ, ਫੇਰ ਉੱਠ ਕੇ ਝਾੜੂ ਫੜ ਲਿਆ, ਵਿਖਾਵੇ ਵਾਸਤੇ ਵਿਹੜੇ ਚ ਆ ਗਈ ਝਾੜੂ ਫੇਰਨ, ਤੇ ਉਧਰੋਂ ਸਹੁਰਾ ਨਿਕਲ ਆਇਆ।
ਹਾਂ, ਅੱਛਾ,
ਆਹੋ, ਸਾਰੇ ਜੀ ਦੇ ਮਗਰ ਲਾਏ ਇਹਨੇ, ਇਹਨੂੰ ਕੀ ਲੋੜ ਆ ਕੰਮ ਕਰਨ ਦੀ?
ਉਹੀ ਤੇ ਗੱਲ ਵਾ। ਨਹੀਂ ਤੈਨੂੰ ਮੈਂ ਅੱਗੇ ਵੀ ਕਿਹਾ ਸੀਗਾ ਵੀ ਜਿਹੜਾ ਕੰਮ ਕਰੇਂਗੀ ਨਾ ਧਿਆਨ ਨਾਲ ਕਰੀਂ, ਸੋਚ ਸਮਝ ਕੇ ਕਰੀਂ, ਰੌਲਾ ਨਾ ਪਾਈ। ਤੇ ਤੂੰ ਉਹੀ ਕੰਮ ਕਰ ਛੱਡਿਆ ਨਾ, ਫੇਰ ਆਪਣੇ ਸਿਰ 'ਚ ਸਵਾਹ ਆਪੇ ਪਵਾ ਲਈ ਤੂੰ।
ਤੇ ਹੁਣ ਤੂੰ ਦੱਸ ਕੋਈ ਸਕੀਮ, ਫਿਰ ਮੈਂ ਕਿਹੜੇ ਤਰੀਕੇ ਨਾਲ ਕੰਮ ਕਰਾਂ?
ਤੇ ਤੈਨੂੰ ਸਕੀਮ ਮੈਂ ਕਾਹਦੀ ਦੱਸਾਂ, ਹੈਂ? ਜਿਹੜੀ ਕੰਮ ਕਰੀਦਾ ਵਾ ਉਹੀ ਪੁੱਠਾ ਪੈ ਜਾਂਦਾ ਈ, ਜਿਹੜਾ ਕਰੀਦਾ ਉਹੀ ਪੁੱਠਾ ਪੈ ਜਾਂਦਾ ਈ। ਉਹ ਕਰੀਏ ਤੇ ਕਰੀਏ ਕੀ, ਹੁਣ ਤੇ ਕੁਛ ਸੋਚਣਾ ਹੀ ਪੈਣਾ ਵਾ। ਹੈਂ?
ਚੱਲ ਕੋਈ ਨਹੀਂ।
ਨਹੀਂ ਏਦਾਂ ਕਰ ਹਾਂ, ਜਦੋਂ ਮਨਜਿੰਦਰ ਭਾਜੀ ਘਰ ਨਹੀਂ ਹੁੰਦੇ ਤੇ ਉਦੋਂ ਉਹਨੂੰ ਥਿਆ ਕਰ ਹਾਂ ਤੂੰ।
ਹਾਏ, ਹੈ ਨਹੀਂ ਘਰ ਵਈ, ਪਤਾ ਨਹੀਂ ਕਿੱਥੋਂ ਟਪਕ ਗਿਆ ਆਣ ਕੇ।
ਹਾਂ
ਮੈਂ ਤੇ ਇਸੇ ਕਰਕੇ ਕੀਤਾ ਸੀ ਕੰਮ ਇਹ।
ਦੱਸ, ਤੇਰੀ ਕਿਸਮਤ ਮਾੜੀ ਆ, ਗੱਲ ਕਾਹਦੀ ਆ, ਚੰਗੀ ਹੁੰਦੀ ਤੇ ਫਿਰ ਇਹ ਕੰਮ ਨਾ ਹੁੰਦਾ। ਹੈਂ?
ਵਾਕਿਆ ਸਹੀ ਗੱਲ ਵਾ।
ਉਹੀ ਗੱਲ ਵਾ। ਚੱਲ ਹੁਣ ਹਟੀ ਨਾ, ਕੋਈ ਨਾ ਕੋਈ ਤੀਰ ਤੁੱਕਾ ਆਪਣਾ ਲਾਈ ਜਾ, ਕੋਈ ਨਾ ਕੋਈ ਚੱਲੂਗਾ ਹੀ। ਤੂੰ ਏਦਾਂ ਕਰ ਹਾਂ, ਤੂੰ ਓਲੇ ਛੋਲੇ ਹੋ ਗਏ, ਤੂੰ ਮਨਜਿੰਦਰ ਭਾਈ ਦਾ ਕੰਨ ਭਰਿਆ ਕਰ ਹਾਂ ਵੀ ਏਦਾਂ ਕਰਦੀ ਓਦਾਂ ਕਰਦੀ ਆ, ਤੇਰੀ ਕੋਈ ਨੀ ਚੱਲਦੀ।
ਚੱਲ ਕੋਈ ਨਹੀਂ, ਇਹ ਵੀ ਕੰਮ ਕਰਕੇ ਵੇਖ ਲੈਣੀ ਤੇਰੇ ਕਹਿਣ ਤੇ।
ਆਹ ਇਹ ਕਰ, ਮੁੰਡੇ ਦੇ ਕੰਨ ਭਰ, ਉਹ ਕਿਹੜਾ ਘਰ ਰਹਿੰਦਾ, ਉਹ ਕਿਹੜਾ 24 ਘੰਟੇ ਵੇਂਹਦਾ ਵਾ ਵੀ ਕੀ ਹੁੰਦਾ ਤੇ ਕੀ ਨਹੀਂ। ਉਹਨੂੰ ਕਹਿ ਵੀ ਚੱਲ ਮੰਨਿਆ ਠੀਕ ਨਹੀਂ ਆ, ਆੜੇ ਫੋਨ ਵੇਖਦਾ ਚੱਲਦੇ ਇਹਦੇ ਕੋਲ ਇੱਕ ਹੱਥ ਨਾਲ। ਹੈਂ? ਠੀਕ ਵਾ ਨਾ? ਜੇ ਗੱਲ ਹੁੰਦੀ ਆ ਕਹਿੰਦੇ ਭੜਕਣਾ ਤੇ ਨਿੱਕੀ ਜਿਹੀ ਗੱਲ ਤੋਂ ਹੀ ਭੜਕ ਜਾਂਦਾ ਵਾ, ਤੇ ਜਦੋਂ ਚੰਗਿਆੜੀ ਲਾਉਣੀ ਹੈ ਨਾ, ਅੱਗ ਲਾਉਣੀ ਤੇ ਨਿੱਕੀ ਜਿਹੀ ਚੰਗਿਆੜੀ ਕਾਫੀ ਹੁੰਦੀ ਆ। ਠੀਕ ਵਾ? ਤਾਂ ਆਪਣੇ ਦਿਮਾਗ ਤੋਂ ਕੰਮ ਲੈ, ਐਵੇਂ ਰੌਲਾ ਪਾਇਆ ਨੀ ਕੱਖ ਬਣਨਾ।
ਚੱਲ ਆ ਵੀ ਸਕੀਮ ਤੂੰ ਵਧੀਆ ਦਿੱਤੀ ਆ।
ਆ
ਏਦਾਂ ਕਰ, ਇੱਥੇ ਬਹਿ ਤੇ ਮੈਂ ਚਾਹ ਲਿਆਵਾਂ ਬਣਾ ਕੇ।
ਆ ਨਹੀਂ ਅੜੀਏ, ਰਹਿਣ ਦੇ ਚਾਹ ਤੂੰ।
ਉਹ ਨਹੀਂ ਨਹੀਂ,
ਆ ਨਹੀਂ, ਮੈਂ ਜਾ ਕੇ ਫੇਰ ਬਣਾਉਣੀ ਚਾਹ, ਮੈਨੂੰ ਫੇਰ ਪੀਣੀ ਪੈਣੀ ਆ, ਫੇਰ ਇਕੱਲੇ ਕਿੱਥੇ ਪੀਂਦੇ ਰਹਿਣਗੇ, ਤੇ ਨਾਲੇ ਫਿਰ ਮੇਰਾ ਜੀਅ ਨਹੀਂ ਕਰਨਾ ਆਪੇ ਲਈ। ਤੇ ਏਦਾਂ ਕਰਦੀ ਆ, ਹੁਣ ਮੈਂ ਚੱਲਦੀ ਆ, ਕੋਈ ਨੀ ਫੇਰ ਆ ਜਾਊਂਗੀ। ਆਹ ਤਾਂ ਹੈਗੀ ਆ, ਗਲਾ ਹੀ ਟੱਪਣਾ ਹੁੰਦਾ ਵਾ, ਕਦੇ ਇੱਧਰ ਤੇ ਕਦੇ ਉੱਧਰ। ਹੁਣ ਵੀ ਟਿਕਾ ਨਹੀਂ ਆਉਣ ਡਿਆ ਤੇ ਮੈਂ ਕਿਹਾ ਚੱਲ ਜਾ ਕੇ ਵੇਖ ਆਉਂਦੀ ਆ ਤੈਨੂੰ।
ਚੱਲ ਚੰਗਾ ਕੀਤਾ।
ਆਹ ਤੇ ਚੱਲ ਹੁਣ ਤੂੰ ਏਦਾਂ ਕਰੀ, ਹੁਣ ਤੂੰ ਮਨਜਿੰਦਰ ਭਾਈ ਨੂੰ ਆਪਣੇ ਹੱਥ ਵੱਸ ਕਰ ਪਹਿਲਾਂ, ਠੀਕ ਵਾ ਨਾ? ਬਾਕੀ ਸਭ ਪਿੱਛੇ ਆ। ਜੇ ਤੁਸੀਂ ਦੋਵੇਂ ਜੀ ਇੱਕ ਪਾਸੇ ਜੇ ਨਾ ਤੇ ਫਿਰ ਨਹੀਂ ਕੋਈ ਕੁਛ ਕਰ ਸਕਦਾ। ਤੇ ਜੇ ਤੇਰੇ ਗਾੜੀ ਕੋਈ ਬੋਲੂਗਾ ਵੀ ਨਾ, ਉਹਨੇ ਆਪੇ ਤੇਰੀ ਸਾਈਡ ਲੈ ਲੈਣੀ ਆ। ਠੀਕ ਵਾ ਨਾ? ਆਹੋ, ਤੇ ਜੇ ਤੂੰ ਇਕੱਲੀ ਬੋਲਦੀ ਰਹਿ ਗਈ ਨਾ ਤੇ ਫਿਰ ਕੁਛ ਨਹੀਂ ਉਹ ਬਣਨਾ।
ਚੱਲ ਠੀਕ ਆ, ਏਦਾਂ ਹੀ ਕਰਦੀ ਆ ਹੁਣ।
ਆਹੋ, ਤੇ ਚੱਲ ਚੰਗਾ, ਚੱਲਦੀ ਆ ਮੈਂ, ਧਿਆਨ ਰੱਖੀ ਆਪਣਾ, ਚੰਗਾ?
ਚੰਗਾ ਚੰਗਾ ਚੰਗਾ।
ਅੱਖਾਂ ਪਿਆ ਘੱਟ ਕਰ। ਆਹ।
ਇਹਨੂੰ ਮਾੜੀ ਸਮਝਦੀ ਸੀ ਮੈਂ, ਪਰ ਇਹ ਵੀ ਵਿਚਾਰੀ ਟੁੱਟੀ ਭੱਜੀ ਮੇਰੇ ਕੰਮ ਇਹੋ ਹੀ ਆਉਂਦੀ ਆ, ਹੈਂ। ਇਹੋ ਹੀ ਮੇਰਾ ਚੰਗਾ ਸੋਚਣ ਡਈ ਅੱਜ ਕੱਲ੍ਹ, ਦੂਜੇ ਤਾਂ ਸਾਰੇ ਮੇਰੇ ਪੇਸ਼ ਪੈ ਗਏ ਆ। ਗੱਲ ਤੇ ਇਹਦੀ ਵੀ ਸੋਚਣ ਵਾਲੀ ਆ ਵੀ ਮਨਜਿੰਦਰ ਨੂੰ ਆਪਣੇ ਹੱਥਾਂ ਵਿੱਚ ਕਰਾਂ, ਇਹ ਤੇ ਪੂਰਾ ਹੀ ਨਹੁੰ ਵੱਲ ਹੋ ਗਿਆ ਵਾ। ਵਾਕਿਆ ਸਹੀ ਗੱਲ ਆ, ਸਿਆਣੇ ਵੀ ਆਂਦੇ ਆ ਨਾ, ਘਰ ਦਾ ਹੋਵੇ ਵੱਲ ਤੇ ਵਿਹੜਾ ਦਈਏ ਥੱਲ। ਕੋਈ ਗੱਲ ਨਹੀਂ, ਹੁਣ ਇਹੋ ਸਕੀਮ ਲਾਉਣੀ ਆ।
ਏਦਾਂ ਕਰਦੀ ਆ, ਪਚਨ ਤੇ ਡਈ ਨਹੀਂ ਆ ਮੈਨੂੰ ਗੱਲ, ਰਮਨ ਨੂੰ ਫੋਨ ਕਰਦੀ ਆ, ਉਹਨੂੰ ਦੱਸਦੀ ਆ ਵੀ ਕੀ ਕਾਂਡ ਵਰਤਣ ਡਿਆ ਇਹਨਾਂ ਦੇ ਘਰ ਵਿੱਚ। ਬੜੀ ਜੀਵਨ ਫਨ ਖਿਲਾਰ ਕੇ ਰਹਿੰਦੀ ਹੁੰਦੀ ਸੀਗੀ ਤੇ ਹੁਣ ਕਿਹੜੇ ਤਰੀਕੇ ਨਾਲ ਰਹਿੰਦੀ ਆ। ਉਹਨੂੰ ਹੀ ਕਰਦੀ ਆ ਫੋਨ ਵਾਹਵਾ, ਨਾਲੇ ਮੈਨੂੰ ਵੀ ਰੋਟੀ ਰਾਟੀ ਖਾਧੀ ਪਚ ਜੂਗੀ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਰਮਨ? ਠੀਕ ਆ? ਹਾਂ, ਮੈਂ ਵੀ ਠੀਕ ਆ, ਬੜੀ ਵਧੀਆ ਕੇ। ਆਹੋ, ਆਹ ਨਹੀਂ ਆਉਂਦਾ ਫੋਨ ਬਾਹਰ ਵਾਲਿਆਂ ਦਾ, ਠੀਕ ਠਾਕ ਆ ਸਾਰੇ। ਆਹੋ, ਗਵਾਂਢੀ ਗਵਾਂਢੀ ਤੇ ਬਹੁਤੇ ਵਧੀਆ ਵਾ, ਤੇ ਤਾਂ ਹੀ ਤੈਨੂੰ ਮੈਂ ਫੋਨ ਲਾਇਆ ਦੱਸਣ ਵਾਸਤੇ, ਬਹੁਤਾ ਹੀ ਹਾਲ ਵਧੀਆ ਵਾ। ਤੇ ਨਵੀਆਂ ਤਾਜ਼ੀਆਂ, ਨਵੀਆਂ ਤਾਜ਼ੀਆਂ ਤੇ ਰੋਜ਼ ਹੁੰਦੀਆਂ, ਜੋ ਮੁੰਡਾ ਵਿਆਹਿਆ ਵਾ। ਆਹੋ ਕੇ ਨੀ ਕੀ ਦੱਸਾਂ ਤੈਨੂੰ ਮੈਂ, ਸੁਣ ਲਾ ਜੇ ਸੁਣਨਾ ਹੀ ਆ ਤੇ। ਪਹਿਲਾਂ ਤੇ ਮੁੰਡੇ ਨੇ ਵਿਆਹ ਆਪਣੀ ਮਰਜ਼ੀ ਦਾ ਕਰਾ ਲਿਆ, ਜੀਵਨ ਕੋ ਨਹੀਂ ਹਜਮ ਹੋਇਆ ਹੈ, ਉਹ ਰੋਜ਼ ਕਪੱਤ, ਰੋਜ਼ ਕਪੱਤ। ਹੁਣ ਕੀ ਹੋਇਆ ਵੀ ਉਹਦਾ ਨਾ ਭਰਾ ਆਇਆ, ਵਿਆਹ ਹੀ ਕਿਤੇ ਪਿੰਡ, ਤੇ ਉਹ ਨਾ ਕਾਰਡ ਕੂੜ ਦੇਣ ਆਇਆ ਸੀਗਾ। ਇਹ ਜੀਵਨ ਨੇ ਕਪੱਤ ਪਾ ਲਿਆ ਕਿ ਮੈਂ ਨਹੀਂ ਜਾਣ ਦੇਣੀ। ਨਹੁੰ ਆਂਦੀ ਆ ਕਿ ਮੈਂ ਜਾਣਾ ਵਾ। ਨਹੁੰ ਨੇ ਹੁਣ ਆਪਣਾ ਘਰ ਵਾਲਾ ਵੀ ਵੱਸ ਕੀਤਾ ਵਾ ਤੇ ਸਹੁਰਾ ਵੀ। ਆਹੋ ਕੇ ਹਾਂ, ਆਹੋ, ਤੇ ਇਹ ਆਂਦੀ ਮੈਂ ਜਾਣ ਨੀ ਦੇਣੀ। ਇਹ ਤੇ ਮੇਰੇ ਕੋਲ ਆਉਂਦੀ ਵਲੀਆਂ ਲੈ ਲੈ ਕੇ, ਮੈਨੂੰ ਕੋਈ ਸਕੀਮ ਦੱਸ, ਮੈਨੂੰ ਕੋਈ ਸਕੀਮ ਦੱਸ, ਮੈਂ ਨਹੀਂ ਜਾਣ ਦੇਣੀ, ਜੇ ਚਲ ਗਈ ਤੇ ਮੇਰਾ ਨੱਕ ਨਹੀਂ ਰਹਿਣਾ, ਮੇਰਾ ਨੱਕ ਨਹੀਂ ਰਹਿਣਾ। ਮੈਂ ਹੁਣ ਦੱਸ ਤੈਨੂੰ ਮੈਂ ਕੀ ਸਕੀਮ ਦੇਵਾਂ ਵੀ ਤੇਰੇ ਘਰ ਦੀ ਗੱਲ ਵਾ, ਆਪੇ ਸਾਂਭ ਜਾ ਕੇ ਤੇ ਕਿਤੇ ਨਹੁੰ ਨੂੰ ਵੱਧ ਘੱਟ ਬੋਲੀ, ਉਹਦੀ ਵਿਚਾਰੀ ਦੀ ਬਾਂਹ ਵੀ ਟੁੱਟੀ, ਤੈਨੂੰ ਪਤਾ ਹੀ ਹੋਣਾ ਵਾ। ਲੈ ਦੱਸ, ਤੈਨੂੰ ਨਹੀਂ ਪਤਾ? ਅੱਛਾ, ਨਹੀਂ ਉਹ ਵੀ ਮੈਨੂੰ ਲੱਗਦਾ ਇਹਦੀ ਕਾਰਸਤਾਨੀ ਆ ਕਿ। ਆਹੋ ਆਹੋ, ਗੱਲ ਕਾਹਦੀ, ਬਾਥਰੂਮ ਤੇਲ ਤੂਲ ਸੁੱਟਤਾ ਸੀ ਕਿਤੇ। ਅੱਛਾ ਅੱਛਾ, ਠੀਕ ਵਾ। ਆਹੋ, ਨਹੀਂ ਸਭ ਵਧੀਆ ਵਾ। ਹਾਂ ਚੱਲ ਠੀਕ ਆ, ਤੇਰਾ ਨਾ ਭਾਜੀ ਆਏ ਤੇ ਮੈਂ ਨਾ ਉਹਨਾਂ ਨੂੰ ਚਾਹ ਚੂਹ ਬਣਾ ਕੇ ਦੇ ਦਾਂ, ਹੈਂ, ਬਾਅਦ ਚ ਗੱਲ ਕਰਦੀ ਆ। ਆਹੋ ਚੰਗਾ ਫਿਰ, ਹੈਂ, ਸਤਿ ਸ੍ਰੀ ਅਕਾਲ।
ਕਿਹਦਾ ਫੋਨ ਸੀ?
ਕੁਛ ਨਹੀਂ, ਉਹ ਨਾ ਰਮਨ ਦਾ ਫੋਨ ਆਉਣ ਡਿਆ ਸੀਗਾ।
ਅੱਛਾ,
ਹਾਂਜੀ।
ਕੀ ਗੱਲ ਹੋਈ? ਠੀਕ ਠਾਕ ਆ?
ਹੈਂ, ਗੱਲ ਕੋਈ ਵੀ ਨਹੀਂ ਆ, ਵਧੀਆ ਠੀਕ ਠਾਕ ਆ, ਤੁਸੀਂ ਸੁਣਾਓ?
ਆ ਬਸ ਤੇਰੇ ਜੰਮਣ ਵਾਲਿਆਂ ਦੇ ਤੇਰੇ।
ਲੈ, ਆਹ ਕਿੱਦਾਂ ਦੀ ਗੱਲ ਹੋਈ?
ਹੈਂ?
ਆਹ ਕਿੱਦਾਂ ਦੀ ਗੱਲ ਹੋਈ?
ਮੈਂ ਆਪਣੇ ਭਰਾ ਨੂੰ ਮਿਲ ਕੇ ਆਇਆ ਅੱਗੇ, ਉਹ ਸੁੱਕਣੇ ਪਿਆ ਵਾ ਤੇ ਤੂੰ ਲੋਕਾਂ ਨਾਲ ਚੁਗਲੀਆਂ ਦਾ ਸਵਾਦ ਲੈਂਦੀ ਆ।
ਹਾਂ। ਹੂੰ। ਕਾਹਦਾ ਸੁੱਕਣੇ ਪਿਆ ਤੁਹਾਡਾ ਭਰਾ?
ਉਹਦੇ ਘਰ ਲੜਾਈ ਪਈ ਆ ਤੇ ਤੂੰ ਇੱਥੇ ਜਾ ਕੇ ਤੇ ਕਦੀ ਕਿਸੇ ਨੂੰ ਦੱਸਦੀ, ਕਦੀ ਕਿਸੇ ਨੂੰ ਦੱਸਦੀ ਆ।
ਹਾਂ। ਤੇ ਮੈਂ ਪਾਈ ਲੜਾਈ? ਲੜਾਈ ਉਹਨਾਂ ਦੇ ਘਰ ਦੀ ਆ, ਜੋ ਮਰਜ਼ੀ ਕਰਨ, ਮੈਨੂੰ ਇਹ ਚ ਕੀ ਲੱਗੇ?
ਉਹਨਾਂ ਦੇ ਘਰ ਦੀ ਤੇਰੇ ਘਰ ਦੇ ਨੀ ਗੀ?
ਨਹੀਂ, ਮੇਰੇ ਘਰ ਦੀ ਕਾਹਦੀ ਆ? ਜਦੋਂ ਨਹੁੰ ਧੀ ਨੂੰ ਚੰਗੀ ਤਰ੍ਹਾਂ ਰੱਖਣ ਤਾਂ ਆਪੇ ਲੜਾਈ ਨਾ ਪਵੇ।
ਲੋਕੀ ਆਪਣੀਆਂ ਗੱਲਾਂ ਤੇ ਪਰਦੇ ਪਾਉਂਦੇ ਆ ਤੇ ਤੂੰ ਬਾਹਰ ਖਿਲਾਰੇ ਪਾਉਣ ਡਈ ਆ।
ਕਾਹਦੇ ਖਿਲਾਰੇ ਪਾਏ ਆ?
ਆ ਕੀ ਆ?
ਕੀ ਆ?
ਲੋਕਾਂ ਨੂੰ ਦੱਸਦੀਆਂ ਵੀ ਉਹਨਾਂ ਘਰ ਕਪੱਤ ਪਿਆ, ਮਜ਼ੇ ਲੈਣ ਡਈ ਆ, ਹੈਂ?
ਲੈ ਦੱਸ, ਉਹਨੇ ਪਤਾ ਹੀ ਉਹਨੂੰ ਪਤਾ ਹੀ ਪਹਿਲਾਂ, ਉਹ ਫੋਨ ਕਰਕੇ ਮੇਰੇ ਕੋਲ ਪੁੱਛਣ ਡਈ ਵੀ ਆਹ ਗੱਲ ਹੋਈ ਆ, ਤੇ ਮੈਂ ਫਿਰ ਝੂਠ ਕਾਹਤੋਂ ਬੋਲਾਂ?
ਕੀ ਗੱਲਾਂ ਕੀਤੀਆਂ ਤੂੰ?
ਮੈਂ ਫਿਰ ਦੱਸਤਾ।
ਮੈਂ ਤੈਨੂੰ ਘਲਾਣਾ ਉਧਰ ਵੀ ਸਮਝਾ ਗਿਆ, ਉਹਨਾਂ ਦੀ ਗੱਲ ਮੁਕਾ ਗਿਆ ਕੋਈ, ਤੇ ਤੂੰ ਜਾ ਕੇ ਉੱਥੇ ਵੀ ਚੁਗਲੀਆਂ ਜਾ ਕੇ ਲਾਉਂਦੀ ਜਾਂਦੀ।
ਸਮਝਾਉਣੀ ਆ ਮੈਂ, ਉਹ ਐਵੇਂ ਨੀ ਮੇਰੇ ਵੱਲ ਆਉਂਦੀ, ਕੋਈ ਚੰਗੀ ਮੱਤ ਦਿੰਨੀ ਆ ਫੇਰ ਹੀ ਆਉਂਦੀ ਆ।
ਕੀ ਚੰਗੀ ਮੱਤ ਦਿੱਤੀ ਆ? ਅੱਜ ਉਹਨੇ ਝਾੜੂ ਫੇਰਨ ਲਾਇਆ ਹਨੇ, ਕੁੜੀ ਦੀ ਬਾਂਹ ਟੁੱਟੀ ਆ ਤੇ ਉਹਨੂੰ ਬੰਦਾ ਆਰਾਮ ਕਰਨ ਦੇਵੇ?
ਲੈ ਦੱਸ।
ਉਹਨੂੰ ਆਂਦੀ ਝਾੜੂ ਲਾ ਇਹ।
ਲੈ ਆਹ ਤਾਂ ਮਾੜੀ ਗੱਲ ਵਾ ਹੈ, ਏਦਾਂ ਤਾਂ ਨਹੀਂ ਚਾਹੀਦਾ। ਜੇ ਹੁਣ ਵਿਚਾਰੀ ਮੰਜੇ ਤੇ ਪੈ ਗਈ ਤਾਂ ਉਹਦਾ ਸਾਥ ਦੇ, ਫਿਰ ਕੀ ਉਹਨੇ ਕਿਹੜਾ ਸਦਾ ਪਈ ਰਹਿਣਾ ਵਾ, ਉੱਠ ਹੀ ਪੈਣਾ ਵਾ। ਹੁਣ ਕਰ ਲੈ ਚਾਰ ਦਿਨ ਕੰਮ, ਫਿਰ ਕੀ ਹੋਇਆ ਵਾ?
ਮੇਰੇ ਸਾਹਮਣੇ ਨਾ ਮੋਮੋ ਠਗਣੀ ਨਾ ਬਣ।
ਲੈ।
ਜਿਹੜੇ ਕੰਮ ਜਾ ਕੇ ਉੱਥੇ ਕਰਦੀ, ਮੈਨੂੰ ਲੱਗ ਗਿਆ ਸਾਰਾ ਪਤਾ ਤੇਰਾ।
ਦੱਸ, ਉਹੀ ਗੱਲ ਬਾਰ-ਬਾਰ ਕਰੀ ਜਾਂਦੇ ਜੇ ਘਰ ਉਹਨਾਂ ਦਾ, ਮੈਨੂੰ ਕੀ ਪਤਾ ਝਾੜੂ ਲਵਾਉਣ ਡਈ ਕਿ ਪੋਚੇ ਲਵਾਉਣ ਡਈ ਆ? ਮੈਂ ਤਾਂ ਆਪਣੇ ਘਰ ਬੈਠੀ ਆ, ਤੁਸੀਂ ਦੱਸਿਆ ਹੁਣ ਮੈਨੂੰ।
ਦੱਸਿਆ ਤੈਨੂੰ ਤੇ ਹਾੜੀਆਂ ਗੱਲਾਂ ਨਹੀਂ ਕਰਨ।
ਉਹ ਤੇ ਉਹਨੂੰ ਪਤਾ ਹੀ, ਉਹਨੂੰ ਪਤਾ ਹੀ ਤਾਂ ਮੈਨੂੰ ਪੁੱਛਣ ਡਈ ਤੇ ਮੈਂ ਕਿਹਾ ਆਹੋ ਠੀਕ ਵਾ।
ਉਹਦੀ ਬਾਂਹ ਟੁੱਟ ਗਈ ਆ ਤੇ ਉਹਦਾ ਉਹ ਹੋ ਗਿਆ ਵਾ। ਚਸਕੇ ਲੈਂਦੀ ਰਹਿੰਦੀ ਆ ਤੂੰ ਜਿਹੜੇ ਹਰ ਵੇਲੇ।
ਲੈ ਦੱਸ, ਤੁਸੀਂ ਤਾਂ ਬਸ ਏਦਾਂ ਹੀ ਘੋੜੇ ਸਵਾਰਿਆ ਕਰੋ ਮੇਰੇ ਵੱਲ ਹੀ। ਆਹ ਕਿਸੇ ਦੇ ਘਰ ਦੀ ਗੱਲ, ਕਿਸੇ ਦੇ ਘਰ ਦਾ ਕਪੱਤ ਤੇ ਆਪਣੇ ਘਰ ਸ਼ੁਰੂ ਹੋ ਜਾਇਆ ਕਰੋ ਤੁਸੀਂ।
ਘੋੜੇ ਤੇ ਸਵਾਰ ਰਿਹਾ ਕਰੋ। ਹੁਣ ਮੈਨੂੰ ਲੱਗ ਗਿਆ ਤੇਰਾ ਪਤਾ ਕਿ ਕਿਹੜੇ ਕੰਮ ਜਾਂਦੀ ਉੱਥੇ ਤੂੰ।
ਚੱਲ ਚੰਗਾ, ਲੱਗ ਗਿਆ ਪਤਾ, ਲੱਗ ਗਿਆ ਸਹੀ ਫਿਰ ਮੈਨੂੰ ਡਰ ਪਿਆ।
ਹਾਂ, ਬਾਲਦੀ ਤੇ ਤੇਲ ਪਾ ਕੇ ਉਹਨੇ ਤੇ ਬੁਝਾਉਣ ਨਹੀਂ ਜਾਣੀ ਉੱਥੇ। ਖਬਰਦਾਰ ਜੇ ਉੱਧਰ ਗਈ ਹੁਣ ਤੇ।
ਚੱਲ ਠੀਕ ਆ, ਨਹੀਂ ਜਾਂਦੀ, ਤੁਸੀਂ ਚੱਲ ਜਾਇਆ ਕਰੋ ਚਾਰ ਚਾਰ ਫਿਰ ਤੁਸੀਂ ਮਾਰ ਆਇਆ ਕਰੋ ਮੇਰੇ ਵੱਡੇ ਤੇ।
ਆਹੋ,
ਚੰਗਾ, ਮੈਂ ਨਹੀਂ ਜਾਂਦੀ।
ਕਿੱਦਾਂ ਟੁੱਟ ਕੇ ਪੈਂਦੀ ਗਾੜੀ ਨੂੰ, ਗਲਤੀ ਨਹੀਂ ਮੰਨਦੀ ਆਪਣੀ। ਮੈਂ ਇਹਨੂੰ ਕਿਹਾ ਸਮਝਾਈ ਜੀਵਨ ਨੂੰ, ਲੱਗਦੀ ਮੈਨੂੰ ਜਾ ਕੇ ਹੋਰ ਚੁੱਕਣਾ ਦੇ ਕੇ ਆਉਂਦੀ ਇਹਨੂੰ। ਹੱਦ ਹੋ ਗਈ ਇਹਦੇ ਵਾਲੀ।